ਬਹੁਤ ਰੀਝਾਂ ਨਾਲ ਬੈਠਕਾਂ ਬਣਾਈਆਂ, ਬਹੁਤ ਤੈਂ ਉਸਾਰੇ ਬੰਗਲੇ, ਬਹੁਤ ਰੀਝਾਂ ਨਾਲ ਬੈਠਕਾਂ ਬਣਾਈਆਂ। ਸਾਂਭ ਕੋਈ ਹੋਰ ਬੈਠ ਗਏ, ਤੈਨੂੰ ਰਾਤ ਕੱਟਣੀ ਨਾ ਹੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਿਲ ਦਾ ਕੋਈ।
ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਿਲ ਦਾ ਕੋਈ। ਸਾਥੀ ਤੇਰੇ ਬਹੁਤ ਪਿਆਰਿਆ, ਸਾਥੀ ਬਣੇ ਨਾ ਮੰਜ਼ਿਲ ਦਾ ਕੋਈ।
ਕਾਹਦਾ ਤੂੰ ਮਾਣ ਕਰਦਾ, ਟੁੱਟ ਮਾਣ ਅੰਤ ਨੂੰ ਜਾਣਾ। ਇਹੋ ਰਾਹੇ ਸਭ ਤੁਰਨਾ, ਕੀ ਰਾਜਾ ਕੀ ਰਾਣਾ। ਇਹੋ ਰਾਹੇ ਸਭ ਤੁਰਨਾ, ਕੀ ਰਾਜਾ ਕੀ ਰਾਣਾ। ਗੁਰੂ ਤੇ ਗੋਬਿੰਦ ਪ੍ਰੀਤਮਾ, ਗੋਬਿੰਦ ਪ੍ਰੀਤਮਾ, ਤੀਜਾ ਰਹੇ ਨਾ ਜਗਤ ਵਿੱਚ।
ਦੇਣਾ। ਜੇ ਕੋਈ ਬਚਨ ਚੰਗਾ ਲੱਗਾ, ਉਹਨੂੰ ਜੀਵਨ ਵਿੱਚ ਜ਼ਰੂਰ ਵਸਾਓ। ਬਾਕੀ ਮੌਤ ਦੀ ਗੱਲ ਹੈ, ਮਰਨਾ ਆਪਾਂ ਸਾਰਿਆਂ ਨੇ ਹੀ ਹੈ ਸੱਜਣੋ। ਇਹ ਵੇਲਾ ਆਪਣੇ ਸਭ ਤੇ ਖੜਾ ਹੈ, ਇੱਕ ਨਾ ਇੱਕ ਦਿਨ ਆ ਜਾਏਗਾ। ਇਹ ਸੇਵਾ।
ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਗੁਰੂ ਅੰਗਦ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਰਹੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਤਿਸ ਡਿਠਿਆਂ ਸਭ ਦੁਖ ਜਾਏ। ਤੇਗ ਬਹਾਦਰ ਸਾਹਿਬ ਸਿਮਰੀਐ, ਘਰ ਨੌ ਨਿਧਿ ਆਵੇ ਧਾਇ। ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਉਹ ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਦੀ ਜਗਦੀ ਜੋਤ, ਜੁਗੋ ਜੁਗ ਅਟੱਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਉਹ ਆਪ ਜੀ ਦੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਕਰ ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ। ਆਪ ਜੀ ਸਾਜੇ ਨਿਵਾਜੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਹੱਡੀਆਂ ਤਪੀਆਂ ਸਤੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਹ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰ ਬੋਲਣਾ ਜੀ ਸ੍ਰੀ ਵਾਹਿਗੁਰੂ, ਵਾਹਿਗੁਰੂ ਜੀ।
ਸੋ ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਇਸ ਪਰਿਵਾਰ ਨੂੰ ਸਰਪਾਉ ਭੇਟ ਕਰਨ ਜੀ, ਉਪਰੰਤ ਗੁਰੂ ਕੀਆਂ ਦੇਗਾਂ।
ਕਰਦੇ ਸੀ ਕੀਰਤੀ ਸਾਡੇ ਭਰਾ, ਉਹਨਾਂ ਨੂੰ ਜੋ ਮਜ਼ਦੂਰਾਂ ਦੇ ਕਾਰਡ ਬਣਦੇ ਸੀ, ਲਾਲ ਕਾਰਡ ਜਾਂ ਗੁਲਾਬੀ ਕਾਰਡ ਵੀ ਕਈ ਵਾਰੀ ਕਹਿੰਦੇ ਆ, ਉਹਨਾਂ ਦੇ ਸੰਬੰਧ ਵਿੱਚ ਉਹ ਸਾਡੇ ਨਗਰ ਵਿਖੇ ਆਏ। ਮੈਂ ਉਸ ਟਾਈਮ ਸਰਪੰਚ ਸੀ ਤੇ ਮੈਨੂੰ ਕਿਸੇ ਨੇ ਦੱਸਿਆ ਵੀ ਇੱਦਾਂ ਇੱਕ ਇੱਕ ਕਰਕੇ ਬਜ਼ੁਰਗ ਇੱਕ ਆਉਂਦੇ ਆ ਵੀ ਚੋਰੀ ਚੋਰੀ ਕਾਰਡ ਜਿਹੇ ਬਣਾਉਂਦੇ ਆ। ਤੇ ਮੈਂ ਕਿਹਾ ਵੀ ਇੱਦਾਂ ਦੇ ਕਾਰਡ ਕਿਹੜੇ ਬਣਾਉਂਦੇ ਆ? ਚਲੋ ਮੈਂ ਕਿਸੇ ਨੂੰ ਕਹਿ ਕੇ ਤਾਂ ਉਹਨਾਂ ਨੂੰ ਮੈਂ ਕਿਹਾ, ਭਾਈ ਸਾਹਿਬ, ਜਿਹੜੀ ਕੋਈ ਗੱਲਬਾਤ ਆ, ਅਸੀਂ ਪਿੰਡ ਦੇ ਸਰਪੰਚ ਆ, ਵੀ ਤੁਸੀਂ ਪੰਚਾਇਤ ਨਾਲ ਗੱਲ ਕਰੋ, ਵੀ ਤੁਸੀਂ ਲੁੱਕ ਕੇ ਕਾਹਲੇ ਬਣਾਉਂਦੇ ਆ? ਕਹਿੰਦੇ, ਨਹੀਂ ਭਾਈ ਸਾਹਿਬ, ਅਸੀਂ ਲੁੱਕ ਕੇ ਨਹੀਂ, ਵੀ ਚਲੋ ਅਸੀਂ ਜਾਈਦਾ ਹੀ ਉਹਨਾਂ ਮਜ਼ਦੂਰਾਂ ਭਾਈਚਾਰੇ ਦੀ ਸੇਵਾ ਕਰਨ ਲਈ ਔਰ ਉਹਨਾਂ ਦੇ ਕੰਮ ਆਉਣ ਲਈ। ਤੇ ਉਸ ਟਾਈਮ ਜਦੋਂ ਮਿਲੇ ਤਾਂ ਉਹਨਾਂ ਨਾਲ ਗੱਲਬਾਤ ਹੋਈ ਬੜੀ ਵਧੀਆ ਤਰੀਕੇ ਨਾਲ। ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਵੀ ਤੁਸੀਂ, ਉਹਨਾਂ ਨੇ ਮਦਦ ਕੀਤੀ ਔਰ ਕਰਦੇ ਰਹੇ ਅੰਤਮ ਸਾਹਾਂ ਤੱਕ। ਹੁਣ ਜਦੋਂ ਬਿਮਾਰ ਵੀ ਹੋਏ, ਸਰਪੰਚ ਸਾਹਿਬ ਨੂੰ ਉਹਨੀ ਕਹਿਣਾ, ਜਦੋਂ ਵੀ ਕਿਤੇ ਉਹਨਾਂ ਦਾ ਮਨ ਕਰਨਾ ਮੇਰੇ ਨਾਲ ਗੱਲ ਕਰਨੇ ਲਈ, ਕਿਸ਼ੋਰੀ ਭਾਜੀ ਉਹਨਾਂ ਨੂੰ ਕਹਿਣਾ ਵੀ ਤੂੰ ਫੋਨ ਮਿਲਾ ਕੇ ਦੇ, ਕਮਲ ਜੀ ਨਾਲ ਗੱਲ ਕਰੀਏ। ਕਾਫੀ ਲੰਬੀ ਵਿਚਾਰਾਂ ਵੀ ਹੋਣੀਆਂ ਤੇ ਬਹੁਤ ਨੇਕ ਦਿਲ ਇਨਸਾਨ ਸਨ। ਇਹੋ ਜਿਹੇ ਸੂਰਮੇ ਜਾਂ ਲੋਕਾਂ ਦੀ ਸੇਵਾ ਕਰਨ ਵਾਲੇ ਘੱਟ ਹੀ ਮਿਲਦੇ ਆ। ਸੋ ਮੈਂ ਆਪਣੇ ਵੱਲੋਂ ਔਰ ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪ੍ਰਭੂ ਪਰਮਾਤਮਾ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਵਾਹਿਗੁਰੂ ਪਰਿਵਾਰ ਨੂੰ ਪਿੱਛੋਂ ਭਾਣਾ।
ਆਏ ਨੇ, ਕਿਉਂਕਿ ਉਹਨਾਂ ਨੇ ਜਿੱਥੇ ਉਹਨਾਂ ਦਾ ਆਪਣਾ ਜੀਵਨ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਲਈ ਨਿਭਾਇਆ ਹੈ, ਉਹਦੇ ਨਾਲ ਨਾਲ ਇਸ ਦੇਸ਼ ਵਿੱਚ ਰਾਜਨੀਤਿਕ ਵਿਵਸਥਾ ਨੂੰ ਬਦਲਣ ਦੇ ਲਈ, ਦੇਸ਼ ਵਿੱਚ ਇਨਕਲਾਬ ਲਿਆਉਣ ਦੇ ਸਿਧਾਂਤ ਲਈ ਉਹਨਾਂ ਨੇ ਸਮੁੱਚਾ ਜੀਵਨ ਅਰਪਿਤ ਕੀਤਾ ਹੈ। ਔਰ ਅਜਿਹੇ ਸਿਧਾਂਤਕ ਲੋਕ ਮੌਕਾ ਪ੍ਰਸਤ ਦੀ ਰਾਜਨੀਤੀ ਲਈ ਨਹੀਂ, ਦੇਸ਼ ਵਿੱਚ ਉਹਨਾਂ ਗਰੀਬ ਲੋਕਾਂ ਦੀ ਰਾਜਨੀਤੀ ਨੂੰ ਮਜ਼ਬੂਤ ਕਰਨ ਦੇ ਲਈ, ਗਰੀਬ ਲੋਕਾਂ ਦੀ ਆਵਾਜ਼ ਬਣਨ ਦੇ ਲਈ, ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਹੈ, ਉਹਨਾਂ ਦੀ ਆਵਾਜ਼ ਬਣ ਕੇ ਉਹਨਾਂ ਨੇ ਕੰਮ ਕੀਤਾ ਹੈ। ਔਰ ਅੱਜ ਦੇ ਇਸ ਮੌਕੇ ਤੇ ਮੈਂ ਆਪਣੇ ਵੱਲੋਂ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ, ਉਹਨਾਂ ਨੂੰ ਮੈਂ ਸਲੂਟ ਕਰਦਾ ਹਾਂ। ਇਸ ਕਰਕੇ ਸਲੂਟ ਕਰਦਾ ਹਾਂ ਕਿ ਉਹਨਾਂ ਨੇ ਸਿਧਾਂਤਕ ਰਾਜਨੀਤੀ ਤੇ ਖੜ੍ਹ ਕੇ ਜਿਸ ਰਾਜਨੀਤੀ ਨਾਲ ਜੁੜੇ, ਉਸ ਰਾਜਨੀਤੀ ਨਾਲ ਜੁੜ ਕੇ ਉਹਨਾਂ ਨੇ ਸਮਾਜ ਲਈ, ਆਪਣੇ ਵਰਗ ਲਈ ਜਿਹੜੀ ਹੈ ਸੇਵਾ ਕੀਤੀ ਹੈ। ਔਰ ਅੱਜ ਦੀ ਰਾਜਨੀਤਿਕ ਗੰਧਲੀ ਰਾਜਨੀਤੀ, ਚੰਦ ਲੋਕ ਆਪਣੀਆਂ ਚੇਅਰਮੈਨੀ ਲਈ ਜ਼ਮੀਰ ਵੇਚ ਕੇ ਜਿਹੜਾ ਸਿਧਾਂਤ ਛੱਡ ਕੇ ਚਲੇ ਜਾਂਦੇ ਨੇ, ਇਹ ਜਿਹੇ ਸਿਧਾਂਤਕ ਲੋਕਾਂ ਨੂੰ ਜਿਹੜਾ ਆਪਣਾ ਨੂੰ ਮੈਂ ਸਲੂਟ ਕਰਦਾ ਹੈ। ਔਰ ਅੱਜ ਇਸ ਮੌਕੇ ਤੇ ਸਮੁੱਚੇ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ, ਉਹਨਾਂ ਦੇ ਬੇਟੇ, ਉਹਨਾਂ ਦੀ ਪਾਰਟੀ ਨਾਲ ਵੀ ਉਹਨਾਂ ਦੇ ਆਗੂ ਸਾਹਿਬਾਨ ਜਿਹੜੇ ਆਏ ਨੇ, ਉਹਨਾਂ ਨਾਲ ਮੈਂ ਦੁੱਖ ਸਾਂਝਾ ਕਰਦਾ ਹਾਂ। ਅਪੀਲ ਕਰਾਂਗਾ ਕਿ ਅੱਜ ਦੇਸ਼ ਨੂੰ ਲੋੜ ਹੈ ਮਜ਼ਦੂਰਾਂ ਦੀ ਆਵਾਜ਼ ਨੂੰ, ਜਿਹੜਾ ਸਮੇਂ ਦੀ ਕਾਰਪੋਰੇਟ ਘਰਾਣੇ ਅੱਜ ਦੇ ਮਜ਼ਦੂਰਾਂ ਦੇ ਅਧਿਕਾਰਾਂ ਤੇ ਜਿਹੜੇ ਡਾਕਾ ਮਾਰ ਰਹੇ ਨੇ, ਅੱਜ ਦੇਸ਼ ਵਿੱਚ ਲੋਕਤੰਤਰ ਤੇ ਕਾਰਪੋਰੇਟ ਘਰਾਣਿਆਂ ਦੇ ਨਾਲ ਅੱਜ ਗਰੀਬ ਲੋਕਾਂ ਦੀਆਂ ਸਹੂਲਤਾਂ ਤੇ ਜਿਹੜਾ ਘਾਣ ਕੀਤਾ ਜਾ ਰਿਹਾ ਹੈ, ਅਗਰ ਅਜਿਹੀ ਵਿਵਸਥਾ ਨੂੰ ਖਤਮ ਕਰਨਾ ਹੈ ਤਾਂ ਸਾਨੂੰ ਕਾਮਰੇਡ ਰਾਮ ਲਾਲ ਜੀ ਵਰਗੇ ਸਿਧਾਂਤਕ ਲੋਕਾਂ ਦੀ ਸੋਚ ਤੇ ਖੜਨਾ ਪਏਗਾ, ਜਿਹੜੇ ਆਪਣੀ ਸੋਚ ਦੇ ਨਾਲ ਸਮਾਜ ਵਿੱਚ ਬਦਲਾਅ ਲਿਆਉਣ ਦੇ ਲਈ ਆਪਣਾ ਨਿਹਚਾ ਪੂਰਾ ਜੀਵਨ ਅਰਪਿਤ ਕੀਤਾ ਹੈ। ਔਰ ਅੱਜ ਦੇ ਸਮੇਂ ਤੇ ਸਮੇਂ ਨੂੰ ਮੁੱਖ ਰੱਖਦਾ ਹੈ, ਸਮੁੱਚੇ ਪਰਿਵਾਰ ਨਾਲ, ਉਹਨਾਂ ਦੇ ਆਗੂ ਸਾਹਿਬਾਨਾਂ ਨਾਲ ਦੁੱਖ ਸਾਂਝਾ ਕਰਦਾ ਹੈ, ਕਾਮਨਾ ਕਰਦਾ ਹੈ, ਆਓ ਇਕੱਠੇ ਹੋ ਕੇ ਅਜਿਹੀ ਸਿਧਾਂਤਕ ਰਾਜਨੀਤੀ ਲਈ ਗਰੀਬ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ, ਉਹਨਾਂ ਦੀਆਂ ਸਮੱਸਿਆ ਨੂੰ ਦੂਰ ਕਰਨ ਦੇ ਲਈ ਆਪਾਂ ਉਪਰਾਲਾ ਕਰੀਏ। ਸਮੁੱਚੀ ਸੰਗਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਥੀ ਰਾਮ ਲਾਲ ਲਾਗਲੇ ਪਿੰਡ ਮਿਹਲੀ ਦੇ ਸ਼ਹੀਦ ਮਲਕੀਤ ਚੰਦ ਮਿਹਲੀ ਦੇ ਵਾਰਸ, ਉਹਨਾਂ ਦੀ ਲੀਹਾਂ ਤੇ ਚੱਲਣ ਵਾਲੇ ਮੇਰੇ ਸਾਥੀ ਜਿਹੜੇ 66 ਸਾਲ ਦੀ ਉਮਰ ਦੇ ਵਿੱਚ ਸਾਨੂੰ ਸਦੀਵੀ ਵਿਛੋੜਾ ਦੇ ਗਏ। ਜੋ ਸਾਥੀ ਬੰਗਾ ਨੇ ਕਿਹਾ, ਸੁਣਨਾ ਵੀ ਚਾਹੀਦਾ, ਸਿੱਖਣਾ ਵੀ ਚਾਹੀਦਾ, ਉੱਤੇ ਗੌਰ ਵੀ ਕਰਨਾ ਚਾਹੀਦਾ ਹੈ। ਬੇਸ਼ੱਕ ਅਸੀਂ ਸ਼ਰਧਾਂਜਲੀ ਭੇਟ ਕਰ ਰਹੇ ਹਾਂ ਸੰਸਕਾਰ ਦੇ ਮੌਕੇ ਤੋਂ ਬਾਅਦ, ਜਿਹੜੀ ਅਰਦਾਸ ਕਰਦੇ ਹਾਂ, ਉੱਥੇ ਇਕੱਠੇ ਹੋਏ ਹਾਂ, ਕੁਝ ਗੱਲਾਂ ਲੋਕਾਂ ਨਾਲ ਜੁੜੀਆਂ ਕਰਨੀਆਂ ਪੈਂਦੀਆਂ। ਮੇਰੇ ਤੋਂ ਪਹਿਲਾਂ ਸਾਥੀ ਨੇ ਨਵੇਂ ਨਵੇਂ ਲੋਕ ਰਾਜ ਭਗਤ ਤੇ ਆ ਰਹੇ।
ਪਰਮਾਤਮਾ ਤੋਂ ਸਵਾਸਾਂ ਦੀ ਪੂੰਜੀ ਲੁਕਾ ਕੇ ਲਿਆਏ ਸੀ, ਉਸ ਨੂੰ ਭੋਗਦੇ ਹੋਏ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ। ਆਪਾਂ ਸਾਰੇ ਹੀ ਉਹਨਾਂ ਦੇ ਕੀਤੇ ਹੋਏ ਕੰਮਾਂ ਦੇ ਅੱਜ ਇੱਥੇ ਗੁਣ ਗਾ ਰਹੇ ਹਾਂ ਔਰ ਜਿਹੜੀ ਉਹਨਾਂ ਦੀ ਨੇਕ ਨੀਤੀ ਸੀ, ਜਿਹੜਾ ਉਹਨਾਂ ਦਾ ਮਿੱਠ ਬੋਲੜਾ ਸੁਭਾਅ ਸੀ, ਜੋ ਉਹ ਗਰੀਬਾਂ ਦੇ ਵਾਸਤੇ ਹਮੇਸ਼ਾ ਅੱਗੇ ਹੋ ਕੇ ਡਟ ਕੇ ਲੜਾਈ ਲੜਦੇ ਸੀ, ਆਪਾਂ ਇਹਨਾਂ ਸਾਰੀਆਂ ਗੱਲਾਂ ਤੋਂ ਭਲੀ ਭਾਂਤ ਜਾਣੂ ਹਾਂ। ਮਹਾਂਪੁਰਸ਼ਾਂ ਨੇ ਬੜੇ ਹੀ ਬੈਰਾਗਮਈ ਕੀਰਤਨ ਦੇ ਦੁਆਰਾ ਜੋ ਜ਼ਿੰਦਗੀ ਅਤੇ ਮੌਤ ਦਾ ਫਲਸਫਾ ਹੈ, ਉਸ ਤੋਂ ਵੀ ਸਾਨੂੰ ਜਾਣੂ ਕਰਾਇਆ।
ਆਪਾਂ ਸਾਰਿਆਂ ਨੂੰ, ਜਿੰਨੇ ਵੀ ਅੱਜ ਇੱਥੇ ਬੀਬੀਓ, ਗੱਲਾਂ ਘਰ ਜਾ ਕੇ ਕਰ ਲਿਓ, ਇੱਥੇ ਆਪਾਂ ਆਏ ਆ ਆਪਣੇ ਸਾਥੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ। ਜਿੰਨੇ ਵੀ ਜੀਵ ਆਪਾਂ ਅੱਜ ਇੱਥੇ ਬਿਰਾਜਮਾਨ ਹਾਂ, ਇਸ ਗੱਲ ਤੋਂ ਭਲੀ ਭਾਂਤ ਜਾਣੂ ਹਾਂ ਕਿ ਜਿਹੜਾ ਵੀ ਜੀਵ ਇਸ ਸੰਸਾਰ ਤੇ ਆਇਆ ਹੈ, ਉਸਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ। ਜਿੰਨੇ ਵੀ ਦੁਨੀਆ ਦੇ ਧਰਮ ਗ੍ਰੰਥ ਨੇ, ਜਿੰਨੇ ਪੀਰ ਪੈਗੰਬਰ ਔਲੀਏ ਗੁਰੂ ਪੀਰ ਅਵਤਾਰ ਹੋਏ ਨੇ, ਉਹ ਆਪ ਵੀ ਇਸ ਸੰਸਾਰ ਤੋਂ ਗਏ ਨੇ ਔਰ ਸਾਨੂੰ ਵੀ ਇਹ ਗੱਲ ਦੱਸ ਕੇ ਗਏ ਨੇ ਕਿ ਭਾਈ ਆਪਾਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਜਾਣਾ। ਗੁਰਬਾਣੀ ਬਾਰੰਬਾਰ ਇਹੀ ਗੱਲ ਦੱਸਦੀ ਹੈ, ਜੋ ਦਿਨ ਆਈ ਸੋ ਦਿਨ ਜਾਈ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ, ਕਿਆ ਤੂੰ ਸੋਇਆ ਜਾਗ ਇਆਣਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਜਿਸ ਜੀਉ ਦਿਓ ਸੋ ਰਿਜ਼ਕ ਅਮਰਾਵੇ, ਸਭ ਘਟ ਭੀਤਰ ਹਰ ਚਲਾਵੇ। ਕਰ ਬੰਦਗੀ ਛਾਡ ਮੈਂ ਮੇਰਾ, ਹਿਰਦੇ ਨਾਮ ਸਮਾਸ ਮੇਰਾ। ਜਨਮ ਸਿਰਾਨੋ ਪੰਥ ਨਾ ਸਵਾਰਾ, ਸਾਂਝ ਪਰੀ ਤਾ ਦਸ ਅੰਧਿਆਰਾ। ਕਹਿ ਰਵਿਦਾਸ ਨਿਦਾਨ ਦੀਵਾਨੇ, ਚੇਤਸ ਨਹੀਂ ਦੁਨੀਆ ਫਨ ਖਾਨੇ। ਇਹ ਸੰਸਾਰ ਹੈ, ਆਪਾਂ ਸਾਰਿਆਂ ਨੇ ਇੱਕ ਨਾ ਇੱਕ ਦਿਨ ਜਾਣਾ। ਔਰ ਜੋ
ਜਿੱਥੇ ਇਹਨਾਂ ਨੇ ਆਪਣੀਆਂ ਪਰਿਵਾਰਕ ਜ਼ਿੰਮੇਵਾਰੀਆਂ ਨਿਭਾਈਆਂ, ਉਥੇ ਇਹਨਾਂ ਨੇ ਦੱਬੇ ਕੁਚਲੇ ਲੋਕਾਂ ਲਈ, ਕਿਰਤੀ ਲੋਕਾਂ ਲਈ ਉਹਨਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਆਪਣੀ ਜ਼ਿੰਦਗੀ ਲਾਈ। ਕਾਮਰੇਡ ਰਾਮ ਲਾਲ ਜੀ ਸਰੀਰਕ ਤੌਰ ਤੇ ਭਾਵੇਂ ਸਾਡੇ ਕੋਲੋਂ ਵਿਛੜ ਗਏ ਆ, ਪਰ ਆਪਣੇ ਵਿਚਾਰਾਂ ਦਾ ਅਨਮੋਲ ਖਜ਼ਾਨਾ ਸਾਨੂੰ ਦੇ ਕੇ ਗਏ ਆ। ਪੈ ਰਹੀ ਆ। ਗੁਰੂ ਮਹਾਰਾਜ ਦੀ ਬਾਣੀ ਵੀ ਇਹ ਕਹਿੰਦੀ ਆ, ਵਾਰੀ ਆਪੋ ਆਪਣੀ ਕੋਈ ਨਾ ਬੰਨੇ ਤੀਰ। ਪਰ ਜੇ ਵਾਰੀ ਆਪੋ ਆਪਣੀ ਨਾਲ ਸਭ ਨੇ ਜਾਣਾ, ਤੇ ਤੁਸੀਂ ਅੰਦਾਜ਼ਾ ਕਰੋ ਕਿ ਜੇ ਸਾਡੇ ਘਰ ਦੋ ਬੱਚੇ ਪੈਦਾ ਹੁੰਦੇ ਆ, ਇੱਕ 5 ਸਾਲ ਦਾ, ਇੱਕ 7 ਸਾਲ ਦਾ, ਤੇ ਸਕੂਲ ਜਾਣ ਦੀ ਵਾਰੀ ਪਹਿਲਾਂ 7 ਸਾਲ ਵਾਲੇ ਦੀ ਆਉਣੀ ਆ। ਪਰ ਹਾਲਾਤ ਇਦਾਂ ਦੇ ਪੈਦਾ ਹੋਏ ਆ ਕਿ ਜਿਹੜੇ ਸਾਡੇ ਬਜ਼ੁਰਗ ਆ ਉਹ ਘਰਾਂ 'ਚ ਰੁਲਦੇ ਆ ਤੇ ਜਿਹੜੇ ਨੌਜਵਾਨਾਂ ਦੀਆਂ ਲਾਸ਼ਾਂ ਬਜ਼ੁਰਗਾਂ ਦੇ ਕੰਧਿਆਂ ਤੇ ਜਾ ਰਹੀਆਂ। ਸਾਡੀ ਪੰਜਾਬ ਦੀ ਸਰਕਾਰ, ਸਾਡੀ ਸੈਂਟਰ ਦੀ ਸਰਕਾਰ ਲੋਕਾਂ ਨੌਜਵਾਨਾਂ ਦੇ ਬੱਚਿਆਂ ਦੇ ਬਲਦੇ ਸੀਵੇ ਵੇਖ ਰਹੀ ਆ। ਕਿਸੇ ਸਰਕਾਰ ਦਾ ਇਸ ਗੱਲ ਵੱਲ ਧਿਆਨ ਨਹੀਂ। ਜੇ ਅਸੀਂ ਇਸ ਪੂਰਨ ਆਜ਼ਾਦੀ ਲਿਆਉਣਾ ਚਾਹੁੰਦੇ ਆ। ਅਸੀਂ ਚਾਹੁੰਦੇ ਆ ਕਿ ਜਿਹੜੀ ਕਾਮਰੇਡ ਰਾਮ ਲਾਲ ਹੋਣੀਂ ਸੋਚ ਨੂੰ ਲੈ ਕੇ ਚੱਲੇ ਸੀ, ਅਸੀਂ ਉਸ ਸੋਚ ਨੂੰ ਅੱਗੇ ਲੈ ਕੇ ਜਾਣਾ ਤੇ ਸਾਨੂੰ ਪ੍ਰਣ ਕਰਨਾ ਹੋਊਗਾ ਕਿ ਅਸੀਂ ਸਾਰੇ ਰਲ ਕੇ ਇੱਕ ਮਜ਼ਬੂਤ ਜਥੇਬੰਦੀ ਉਹ ਬਣਾਈਏ ਜਿਹਦੇ ਮਾਲਕ ਕਾਮਰੇਡ ਰਾਮ ਲਾਲ ਜੀ ਸੀ, ਜਿਹਦੇ ਉਹ ਸੂਬੇ ਦੇ ਲੀਡਰ ਸੀ, ਤੇ ਅਸੀਂ ਉਸ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ ਆਪਣੇ ਪਿੰਡਾਂ ਵਿੱਚ ਜਥੇਬੰਦੀਆਂ ਬਣਾ ਕੇ ਤੇ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਈਏ, ਤਾਂ ਹੀ ਅਸੀਂ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾ ਸਕਦੇ ਹਾਂ, ਤਾਂ ਹੀ ਅਸੀਂ ਦਾਜ ਦਹੇਜ ਦੀਆਂ ਲਾਹਨਤਾਂ ਨੂੰ ਲਾਹ ਸਕਦੇ ਹਾਂ, ਤਾਂ ਹੀ ਅਸੀਂ ਰੁਜ਼ਗਾਰ ਆਪਣੇ ਬੱਚਿਆਂ ਨੂੰ ਦਵਾ ਸਕਦੇ ਹਾਂ। ਅਸੀਂ ਅੱਜ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਇਹ ਪ੍ਰਣ ਕਰਦੇ ਹਾਂ ਕਿ ਅਸੀਂ ਕਾਮਰੇਡ ਰਾਮ ਲਾਲ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਵਾਸਤੇ ਆਪਣੀ ਪੰਜਾਬ ਖੇਤ ਮਜ਼ਦੂਰ ਸਭਾ ਵੱਲੋਂ ਪੂਰਨ ਤਾਣ ਲਾਵਾਂਗੇ। ਇਹ ਹੀ ਸਾਡੀ ਕਾਮਰੇਡ ਰਾਮ ਲਾਲ ਜੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਬਹੁਤੇ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਸੀ, ਪਰ ਉਹਨਾਂ ਦਾ ਦਿਲ ਮਜ਼ਬੂਤ ਸੀ, ਜਿਹੜਾ ਸਾਡੇ ਲਈ ਪ੍ਰੇਰਨਾ ਸਰੋਤ ਹੈ ਕਿ ਜੇ ਬੰਦਾ ਚਾਹਵੇ ਤਾਂ ਉਹ ਨੰਗੇ ਧੜ ਵੀ ਆਪਣੇ ਸਮਾਜ ਦੀ ਸੇਵਾ ਕਰ ਸਕਦਾ ਹੈ। ਜਾਣਾ ਸਭ ਨੇ ਹੈ। ਆਪਾਂ ਨੂੰ ਗੁਰਬਾਣੀ 'ਚ ਵੀ ਲਿਖਿਆ ਹੈ ਵੀ ਜਿੱਦਾਂ ਜਿੱਦਾਂ ਪ੍ਰਮਾਤਮਾ ਦਾ ਹੁਕਮ ਆਉਂਦਾ ਹੈ, ਉਹ ਇਸ ਦੁਨੀਆ ਤੇ ਜਨਮ ਲੈਂਦਾ ਹੈ ਔਰ ਪ੍ਰਮਾਤਮਾ ਦੇ ਹੁਕਮ ਦੇ ਨਾਲ ਹੀ ਇਸ ਸੰਸਾਰ।
ਉਹਨੇ ਆਪਣਾ ਸਾਰਾ ਜੀਵਨ ਪਿੰਡਾਂ ਦੇ ਮਿਹਨਤਕਸ਼ ਲੋਕਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਮਜ਼ਬੂਤ ਆਵਾਜ਼ ਦੇਣ ਵਾਸਤੇ ਕੰਮ ਕੀਤਾ। ਅਜੇ ਜਾਣ ਦੀ ਉਮਰ ਨਹੀਂ ਸੀ, ਲਗਾਤਾਰ ਮੇਰੇ ਨਾਲ ਸੰਪਰਕ ਰਹਿੰਦਾ ਔਰ ਬਹੁਤ ਦੁੱਖਦਾਈ ਵਿਛੋੜਾ ਸਾਨੂੰ ਹੈ, ਜਿਸ ਤਰੀਕੇ ਨਾਲ ਉਹ ਆਖਰ 'ਚ ਬਿਮਾਰੀ ਦੇ ਨਾਲ ਲੜਦਾ ਹੋਇਆ ਜ਼ਿੰਦਗੀ ਦੀ।
ਆਪਣੀ ਜਥੇਬੰਦੀ ਐਸਸੀਬੀਸੀ ਅਧਿਆਪਕ ਯੂਨੀਅਨ ਵੱਲੋਂ ਸ਼ਰਧਾ ਸੁਮਨ ਭੇਟ ਕਰਦਾ ਰਜਾ ਲੈਨਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।